ਜਿਸਮ ਦਿਖਾਉਣ ਵਾਲੀਆਂ, ਠੁਮਕੇ ਲਾਉਣ ਵਾਲੀਆਂ ਤੇ ਗੰਦ ਪਾਉਣ ਵਾਲੀਆਂ ਬੀਬੀਆਂ ਨੂੰ ਪ੍ਰਮੋਟ ਨਾ ਕਰੋ, ਅਸਲੀ ਟੈਲੈਂਟ ਨੂੰ ਪ੍ਰਮੋਟ ਕਰੋ। ਆਹ ਕੁੜੀ ਜਮਾਂਦਰੂ ਬਾਹਾਂ ਤੋਂ ਬਾਹਾਂ ਹਾਰੀ ਆ, ਪਰ ਪ੍ਰਮਾਤਮਾ ਨੇ ਇਹਨੂੰ ਇੰਨਾ ਕੁ ਟੈਲੈਂਟ ਤੇ ਇੰਨਾ ਕੁ ਹੁਨਰ ਬਖਸ਼ਿਆ, ਨੈਸ਼ਨਲ ਪੱਧਰ, ਇੰਟਰਨੈਸ਼ਨਲ ਪੱਧਰ, ਵਰਲਡ ਪੱਧਰ ਤੇ ਚੈਂਪੀਅਨ ਬਣੀ ਆ। ਦੋ ਗੋਲਡ ਮੈਡਲ, ਇੱਕ ਸਿਲਵਰ ਗੋਲਡ ਮੈਡਲ ਭਾਰਤ ਦੀ ਝੋਲੀ ਪਾਇਆ, ਪਰ ਸਰਕਾਰ ਨੇ ਇਹਦੀ ਝੋਲੀ ਕੱਖ ਨਹੀਂ ਪਾਇਆ। ਆਪਣਾ ਫਰਜ਼ ਬਣਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਰਕਾਰ ਨੂੰ ਲਾਹਨਤਾਂ ਪਾਈਏ, ਇਸ ਕੁੜੀ ਨੂੰ ਬਣਦਾ ਮਾਨ ਸਨਮਾਨ ਦਵਾਈਏ। ਹੁਣ ਇਹ ਨਾ ਕਹਿ ਦਿਓ ਕਿ ਇਹ AI ਨਾਲ ਵੀਡੀਓ ਬਣਾਈ ਹੋਈ ਆ, ਇਹ ਅਸਲੀ ਕੁੜੀ ਆ। ਜਨਮ ਤੋਂ ਇਹਦੀਆਂ ਬਾਹਾਂ ਹੈ ਨਹੀਂ, ਪਰ ਇਹਦੀ ਇੰਨੀ ਕੁ ਮਿਹਨਤ ਆ, ਇੰਨਾ ਕੁ ਟੈਲੈਂਟ ਆ, ਇੰਨਾ ਕੁ ਹੁਨਰ ਆ ਤੇ ਚੰਗੇ ਭਲੇ ਇਨਸਾਨ ਕੋਲੋਂ ਨਿਸ਼ਾਨਾ ਨਹੀਂ ਲੱਗਦਾ ਜਿਹੜਾ ਇਹ ਨਿਸ਼ਾਨਾ ਕੁੜੀ ਲਾਉਂਦੀ ਆ। ਤੇ ਤਾਂ ਹੀ ਇਹਨੇ ਵਰਲਡ ਪੱਧਰ ਤੇ ਜਾ ਕੇ ਦੋ ਗੋਲਡ ਮੈਡਲ ਤੇ ਇੱਕ ਸਿਲਵਰ ਗੋਲਡ ਮੈਡਲ ਭਾਰਤ ਦੀ ਝੋਲੀ ਪਾਇਆ। ਤੇ ਜਿਹੜੇ ਪੌਡਕਾਸਟਾਂ ਵਾਲੇ ਆ, ਮੇਰੇ ਵਰਗੀਆਂ ਖੱਚਾਂ ਨੂੰ ਮਸ਼ਹੂਰ ਕਰੀ ਜਾਂਦੇ ਆ, ਨਾ ਤਿੰਨਾਂ ਚੋਂ ਨਾ 13 ਚੋਂ ਹੁੰਦੇ ਆ, ਨਾ ਉਹਨਾਂ ਦੀ ਕੋਈ ਸਮਾਜ ਨੂੰ ਦੇਣ ਹੁੰਦੀ ਆ। ਜਾ ਕੇ ਉਹਨਾਂ ਕੋਲੇ ਮਾਈਕ ਤੁੰਨ ਦਿੰਦੇ ਆ ਕਿ ਜੀ ਤੁਹਾਡਾ ਸੰਘਰਸ਼ ਕਿੱਦਾਂ ਰਿਹਾ। ਆਹ ਕੁੜੀ ਦਾ ਪੌਡਕਾਸਟ ਕਰੋ ਜਿਹੜੀ ਕੁੜੀ ਨੇ ਭਾਰਤ ਦਾ ਨਾਮ ਰੋਸ਼ਨ ਕੀਤਾ, ਤੇ ਸਰਕਾਰਾਂ ਨੂੰ ਲਾਹਨਤਾਂ ਪਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੇ ਜਿਹੜੇ ਖਿਡਾਰੀ ਆ ਉਹਨਾਂ ਦਾ ਬਣਦਾ ਮਾਨ ਸਨਮਾਨ ਹੋਵੇ।